ਮਨੇ ਬਾਣੀ ਚ ਲਿਖਿਆ ਸੋਕ ਮੰਦਾ ਆਖੀਏ ਜਿਤ ਜੰਮੇ ਰਾਜਾਨ ਤੂ ਮੈਂ ਪਾਰਲੀਮੈਂਟ ਦੇ ਵਿੱਚ ਜਦੋਂ ਐਮਪੀ ਸੀ ਸੰਗਰੂਰ ਤੋਂ ਤਾਂ ਵਿਮਨਡੇ ਸੀ ਤੇ ਉਸ ਦਿਨ ਸਪੀਚਸ ਚੱਲ ਰਹੀਆਂ ਸੀ ਤਾਂ ਮੈਂ ਇੱਕ ਸ਼ੇਅਰ ਬੋਲਿਆ ਸੀਗਾ ਕਿ ਇੱਕ ਕੁੜੀ ਜਿਹੜੀ ਹਜੇ ਦੁਨੀਆ ਤੇ ਆਈ ਨਹੀਂ ਆਪਣੀ ਮਾਂ ਦੇ ਪੇਟ ਚੋਂ ਆਪਣੀ ਮਾਂ ਨਾਲ ਗੱਲ ਕਰ ਰਹੀ ਹੈ ਆ ਜਾ ਬੈਠ ਨਹੀਂ ਮਾਏ ਗੱਲਾਂ ਕਰੀਏ ਕੰਮ ਦੀਆਂ ਆ ਜਾ ਬੈਠ ਨਹੀਂ ਮਾਏ ਗੱਲਾਂ ਕਰੀਏ ਕੰਮ ਦੀਆਂ ਰਾਜਗੁਰੂ ਸੁਖਦੇਵ ਭਗਤ ਸਿੰਘ ਮਾਵਾ ਹੀ ਨੇ ਜੰਮ ਦਿਆਂ ਕੀ ਪਤਾ ਮੈਂ ਜੰਮ ਦੇ ਮਾਂ ਕੋਈ ਅਗੰਮੜਾ ਮਰਦ ਨਹੀਂ ਮਾਏ ਕੁੱਖ ਦੇ ਵਿੱਚ ਨਾ ਕਤਲ ਕਰਾਈ ਇਹੀ ਮੇਰੀ ਅਰਜ ਨਹੀਂ ਮਾਏ ਸਾਡੇ ਇਹ ਵੀ ਕੋਈ ਆਮ ਹੈ ਕਲੰਕ ਲੱਗਿਆ ਕਿ ਅਸੀਂ ਧੀਆਂ ਨੂੰ ਜੰਮਣ ਤੋਂ ਪਹਿਲਾਂ ਹੀ ਮਾਰ ਦਿੰਨੇ ਆ ਕੋਈ ਪਤਾ ਨਹੀਂ ਕਿਹੜੀ ਧੀ ਨੇ ਕਿੱਡਾ ਵੱਡਾ ਨਾਮਣਾ ਖੱਟਣਾ ਹੈ ਕੋਈ ਆਮ ਹੈ ਆਮ ਲੋਕ ਹੈ ਸੋ ਇਹ ਜਿਹੜਾ ਮਾਈਂਡ ਸੈਟ ਹੈ ਬਦਲਣਾ ਪਊਗਾ ਉਹਨੂੰ ਬਦਲਣ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਤੁਹਾਨੂੰ ਦੇਣਾ ਪੈਣਾ ਖਾਸ ਤੌਰ ਤੇ ਕੁੜੀਆਂ ਨੂੰ ਅਚੀਵਮੈਂਟਸ ਕਰਕੇ ਜਦੋਂ ਇੱਕ ਮਹੱਲੇ ਦੇ ਵਿੱਚ ਕੋਈ ਕੁੜੀ ਪਾਇਲਟ ਬਣ ਜੇ ਉਸੇ ਮਹੱਲੇ ਦੇ ਬਹੁਤ ਸਾਰੇ ਲੋਕ ਉਸ ਘਰ ਚ ਆਉਂਦੇ ਨੇ ਸਾਨੂੰ ਵੀ ਦੱਸ ਦਿਓ ਜੀ ਕੋਰਸ ਕਿੱਥੋਂ ਕੀਤਾ ਸੀ ਹੋਰ ਕੁੜੀਆਂ ਫਿਰ ਉਸ ਫੀਲਡ ਚ ਆਉਂਦੀਆਂ ਨੇ ਜੇ ਕੋਈ ਕੁੜੀ ਨੇ ਇਸ ਤਰ੍ਹਾਂ ਦਾ ਬਦਨਾਮੀ ਖੱਟ ਲਈ ਤਾਂ ਕਈ ਕੁੜੀਆਂ ਦਾ ਰਾਹ ਵੀ ਰੁਕ ਜਾਂਦਾ ਫਿਰ ਵੀ ਨਹੀਂ ਦੇਖ ਲੋ ਅਸੀਂ ਨਹੀਂ ਦੇ ਉਹਨਾਂ ਦੇ ਘਰੇ ਦੇਖ ਲੋ ਕੀ ਹਾਲ ਹੋਇਆ ਆਪਾਂ ਨਹੀਂ ਇਹ ਕੰਮ ਕਰਦੇ ਸੋ ਇਹ ਇਹ ਰੋਲ ਮਾਡਲ ਤੁਸੀਂ ਬਣਨਾ ਤੁਸੀਂ ਰੋਲ ਮਾਡਲ ਬਣੋ ਸਰਕਾਰਾਂ ਤੁਹਾਡੇ ਨਾਲ ਨੇ ਪਬਲਿਕ ਤੁਹਾਡੇ ਨਾਲ ਹੈ ਸਾਡੇ ਤਾਂ ਤੀਆਂ ਧਿਆਣੀਆਂ ਨੂੰ ਬੜਾ ਮਾਣ ਦਿੱਤਾ ਜਾਂਦਾ ਆਪਣੇ ਤਾਂ ਸੋ ਮੈਂ ਇੱਕ ਬੜੀ ਮੈਂ ਕਿਉਂਕਿ ਮੈਂ ਕਲਾਕਾਰ ਦੌਰ ਤੇ ਵਿਚਰਦਾ ਸੀ ਬਹੁਤ ਸਾਰੀ ਬਹੁਤ ਵਾਰ ਇਕੱਠੇ ਵੀ ਹੁੰਦੇ ਸੀਗੇ ਸ਼ੋਹਾਂ ਤੇ ਗੁਰਦਾਸ ਮਾਨ ਸਾਹਿਬ ਬੜੇ ਵੱਡੇ ਸਿੰਗਰ ਉਹਨਾਂ ਦਾ ਛੱਲਾ ਹੈ ਬੜਾ ਫੇਮਸ ਹੈ ਛੱਲਾ ਉਹ ਛੱਲੇ ਚ ਲਾਈਨਾਂ ਆਉਂਦੀਆਂ ਛੱਲਾ ਨੌ ਨੌ ਥੇਵੇ ਪੁੱਤਰ ਮਿੱਠੜੇ ਮੇਵੇ ਅੱਲਾ ਸਭ ਨੂੰ ਦੇਵੇ ਕਾਵਾ ਮਾਵਾ ਠੰਡੀਆਂ ਛਾਵਾਂ ਹੁਣ ਮੇਰੇ ਬੜਾ ਲੂਰੀਆਂ ਉੱਡਦੀਆਂ ਸੀ ਮਾਨ ਸਾਹਿਬ ਨਾਲ ਗੱਲ ਕਿਵੇਂ ਕਰਾਂ ਮੈਂ ਮੈਂ ਕਿਹਾ ਐਡਾ ਵੱਡਾ ਡਾਇਰੈਕਟਰ ਹੈ ਹੁਣ ਇਹਨੂੰ ਸਲਾਹ ਵੀ ਨਹੀਂ ਦੇ ਸਕਦੇ ਆਪਾਂ ਛੋਟੇ ਆ ਤੇ ਕਿਵੇਂ ਗੱਲ ਕਰ ਸਕਦੇ ਆ ਕੋਈ ਬਹਾਨਾ ਬਣਾਈਏ ਕਿਤੇ ਕਿਸੇ ਮਹਿਫਲ ਜੀ ਚ ਬੈਠੇ ਸੀ ਉੱਥੇ ਇੱਕ ਥੋੜਾ ਜਿਹਾ ਮੌਕਾ ਜਿਹਾ ਮਿਲ ਗਿਆ ਮੈਂ ਕਿਹਾ ਮਾਨ ਸਾਹਿਬ ਜੇ ਮੈਂ ਨਾ ਕਰਾਂ ਤਾਂ ਇੱਕ ਥੋੜਾ ਜਿਹਾ ਸੈਸ਼ਨ ਦੇ ਦਾਂ ਮੈਂ ਕਿਹਾ ਜੀ ਜੇ ਤੁਸੀਂ ਛੱਲਾ ਗਾਉਨੇ ਹੋ ਉਹਦੇ ਚ ਤੁਸੀਂ ਕਹਿੰਦੇ ਹੋ ਕਿ ਛੱਲਾ ਨਾ ਨੋ ਥੇਵੇ ਪੁੱਤਰ ਮਿੱਠੜੇ ਮੇਵੇ ਅੱਲਾਹ ਸਭ ਨੂੰ ਦੇਵੇ ਮੈਂ ਕਿਹਾ ਜੀ ਫਿਰ ਕੁੜੀਆਂ ਵਾਸਤੇ ਨਹੀਂ ਗਾਉਂਦੇ ਤੁਸੀਂ ਜਿਨ੍ਹਾਂ ਦੇ ਕੁੜੀਆਂ ਨੇ ਉਹ ਉਹ ਛੱਲਾ ਉਹ ਨਾ ਸੁਣਿਆ ਕਰਨ ਫਿਰ ਉਹ ਕੰਦੇ ਯਾਰ ਮੈਂ ਸੋਚਿਆ ਨਹੀਂ ਸੀ ਇਹ ਪੁਰਾਣਾ ਹੀ ਚੱਲਦਾ ਆ ਰਿਹਾ ਹੈ ਮੈਂ ਸਰ ਬਦਲ ਦੂੰ ਕਿਚੜੀ ਗੱਲਾਂ ਕੰਦੇ ਵੀ ਕੀ ਕਰੀਏ ਫਿਰ ਮੈਂ ਕਿਹਾ ਜੀ ਤੁਸੀਂ ਉਹਨਾਂ ਨੂੰ ਤਾਂ ਪੁੱਛ ਕੇ ਦੇਖੋ ਜਿਨ੍ਹਾਂ ਦੇ ਪੁੱਤਰ ਨਹੀਂ ਹੈਗੇ ਉਹ ਕਹਿੰਦੇ ਰੱਬਾ ਕੁੜੀਓ ਦੇ ਦੇ ਜਿੰਨਾਂ ਦੇ ਕੁੜੀ ਨਹੀਂ ਹੈਗੇ ਕਹਿੰਦੇ ਬੱਚਾ ਇੱਕ ਬੱਚਾ ਦੇ ਦੇ ਬਸ ਕਿ ਇਧਰੋਂ ਉਧਰੋਂ ਵੀ ਗੋਦ ਵੀ ਲੈਂਦੇ ਆ ਲੋਕ ਮੈਂ ਕਿਹਾ ਜੀ ਤੁਸੀਂ ਇਦਾਂ ਕਹਿਣ ਲੱਗ ਜਓ ਕਿ ਛੱਲਾ ਨੋਂ ਨੋਂ ਥੇਵੇ ਬੱਚੇ ਮਿੱਠੜੇ ਮੇਵੇ ਅੱਲਾਹ ਸਾਬ ਨੂੰ ਦੇਵੇ ਤੁਸੀਂ ਜੇਕ ਕੋਈ ਲੇਟੈਸਟ ਉਹਨਾਂ ਦਾ ਹੁਣ ਸ਼ੋਅ ਦੇਖੋਗੇ ਨਾ ਉਹਦੇ ਚ ਉਹ ਇਦਾਂ ਹੀ ਕਹਿੰਦੇ ਨੇ ਹੁਣ ਉਹ ਪੁੱਤਰ ਮਿੱਠੜੇ ਬੇਬੇ ਨੇ ਸੋ ਸਾਰੇ ਇੱਕੋ ਜਿਹੇ ਆ ਜੀ ਤੇ ਜੱਗ ਜੰਣਣੀ ਜਿਹੜੀ ਹੈ ਉਹਦੇ ਬਿਨਾ ਤਾਂ ਕੁੜੀਆਂ ਬਿਨਾ ਮਹਿਲਾਵਾਂ ਬਿਨਾ ਤਾਂ ਕਲਪਨਾ ਹੀ ਨਹੀਂ ਕਰ ਸਕਦੀ ਸਮਾਜ ਦੀ ਆਪਾਂ ਸੋ ਇਸ ਕਰਕੇ दिन मैं खालसा कॉलेज फॉर वूमेन मैं इतने पहुंचे मैं बहुत चंगा लग रहा कि बच्चिया ने बहुत सवाल किए और पहलू ये दस दो पेल पहला। पदें पहला इदा हो मुख्यमंत्री बैठा हो होगा तुम सवाल कर दलों तीडी जिंदगी इदा हो नहीं कोई इतने पर ही लंघ ली बस घरों ही नहीं निकले बहर ਕਦੇ ਲੋਕਾਂ ਦੇ ਦਰਦ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਮੀਆਂ ਮੁਹੰਮਦ ਬਖਸ਼ ਲਿਖਦੇ ਨੇ ਰਲਮੇਲ ਸਈਆਂ ਪਾਣੀ ਨੂੰ ਗਈਆਂ ਕੋਈ ਕੋਈ ਮੁਰਪੀ ਭਰ ਕੇ ਰਲਮੇਲ ਸਈਆਂ ਪਾਣੀ ਨੂੰ ਗਈਆਂ ਕੋਈ ਕੋਈ ਮੁਰਪੀ ਭਰ ਕੇ ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਪਰ ਡਰ ਡਰ ਕੇ ਮਤਲਬ ਕਹਿਣ ਦਾ ਕਿ ਜ਼ਿੰਮੇਵਾਰੀ ਵਾਲਾ ਘੜਾ ਪਰਮਾਤਮਾ ਹਰੇਕ ਦਾ ਨਹੀਂ ਭਰਦਾ ਕੋਈ ਕੋਈ ਮੁੜ ਪੀ ਭਰ ਕੇ ਬਾਕੀ ਨੇ ਖਾਲੀ ਰਹਿ ਗਏ ਜ਼ਿੰਮੇਵਾਰੀ ਵਾਲਾ ਘੜਾ ਪਰਮਾਤਮਾ ਹਰੇਕ ਦਾ ਨਹੀਂ ਭਰਦਾ ਪਰ ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ ਜਿਨ੍ਹਾਂ ਤੇ ਕੋਈ ਜ਼ਿੰਮੇਵਾਰੀ ਵਾਲਾ ਘੜਾ ਆ ਜੇ ਨਾ ਉਹਨਾਂ ਨੂੰ ਬਹੁਤ ਕਦਮ ਜਿਹੜੇ ਨੇ ਨਾ ਉਹ ਬੋਚ-ਬੋਚ ਕੇ ਡਰ-ਡਰ ਕੇ ਧਰਨੇ ਪੈਂਦੇ ਜੇ ਕੋਈ ਜ਼ਿੰਮੇਵਾਰੀ ਹੋਵੇ ਤੁਹਾਡੇ ਸਿਰ ਤੇ ਮੈਂ ਅੰਨਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ ੱੱਕੇ ਦੇਵਣ ਵਾਲੇ ਬਹੁਤੇ ਇੱਕ ਤੂੰ ਹੱਥ ਪਕੜਨ ਵਾਲਾ ਸੋ ਇਸ ਕਰਕੇ ੱੱਕੇ ਦੇਣ ਵਾਲੇ ਬਹੁਤ ਐ ਰਸਤੇ ਵੀ ਤਿਲਕਣ ਵਾਲੇ ਨੇ ਅੰਨੇ ਆ ਬਸ ਸੰਭਾਲਾ परमात्मा हाथ पकड़न वाला बस सो इस गलू लैके अपन मंजिल से अगे बदो और मैं खुशी है कि साबं हाँ, खेडा च भी अच्छ हरमनप्रीत कौर कैप्टन है साड़ी इंडियन क्रिकेट टीम की हरलीन दियोल इंडियन क्रिकेट टीम च खेडी है अच्छे विमन का आई पी एल चलता है एक मुंबई इंडियन वलों खेल है एक मुंबई इंडियन की कैप्टन है हरमनप्रीत गुजरात वालों मतलब हरलीन दियोल गुजरात वालों खेल सो so, साडिया इस कॉलेज द्चिया ने नैशनल लैवल से लॉन्ग जंप अचीवमेंट्स की कीतिया मैं फील्ड दस दौ कि भी जिस ना कोई अचीवमेंट हो रीसेंटली एक मैं तैन खुशखबरी दसन लग्या मेरे को ਕੋਈ 6 ਮਹੀਨੇ ਪਹਿਲਾਂ ਦੀ ਗੱਲ ਹੈ ਮੇਰੇ ਕੋਲ ਕੁੜੀਆਂ ਮੈਨੂੰ ਮਿਲਣ ਆਈਆਂ ਕਿਸੇ ਫੰਕਸ਼ਨ ਤੇ ਮਿਲੀਆਂ ਰੋਣ ਲੱਗੀਆਂ ਮੈਂ ਕਿ ਕੀ ਹੋ ਗਿਆ ਦੱਸੋ ਉਹ ਕਹਿੰਦੀਆਂ ਜੀ ਫਾਇਰ ਬ੍ਰਿਗੇਡ ਦੇ ਵਿੱਚ ਅਸੀਂ ਟੈਸਟ ਦਿੰਨੇ ਆ ਅਸੀਂ ਰਿਟਨ ਟੈਸਟ ਪਾਸ ਕਰ ਲੈਣੇ ਆ ਅਸੀਂ ਜਿਹੜਾ ਫਿਜ਼ੀਕਲ ਟੈਸਟ ਹੈ ਉਹ ਚ ਫੇਲ ਹੋ ਜਾਂਦੇ ਆ ਮੈਂ ਕਿਉਂ ਕਹਿੰਦੀ ਜੀ ਪੁਰਾਣੇ ਰੂਲ ਬਣਾ ਰੱਖੇ ਨੇ ਉਹ ਨਹੀਂ 60 ਕਿਲੋ ਦੀ ਬੋਰੀ ਚੱਕ ਕੇ ਅਸੀਂ ਭੱਜਣਾ ਹੈ 1 ਕਿਲੋਮੀਟਰ 60 ਕਿਲੋ ਦੀ ਬੋਰੀ ਚੱਕੀ ਮੁੰਡਿਆਂ ਨੇ ਭੱਜਣਾ। ਇਹ ਇਹ ਕਿਵੇਂ ਹੋ ਜੂਗਾ ਜੀ? ਮੈਂ ਕਹਿਆ ਗਲਤ ਤਾਂ ਠੀਕ ਹੈ ਵੀ ਜਦੋਂ ਰੂਲ ਹੋਰ ਨੇ, ਗਰਾਉਂਡ ਹੋਰ ਨੇ, ਵਾਇਡ ਰਿਕਾਰਡ, 올림픽 ਦੇ ਲੇਡੀਜ਼ ਦੇ ਹੋਰ ਨੇ, ਜੈਂਟਸ ਦੇ ਹੋਰ ਨੇ। ਮੈਂ ਅਫਸਰ ਬੁਲਾਇਆ। ਮੈਂ ਕਹਿਆ ਰਾਹ ਕੀ ਹੈ ਕਹਿੰਦੇ ਹਾਂਜੀ। ਮੈਂ ਕਿਹਾ ਵੀ ਇਹ ਕਦੋਂ ਕਦੇ ਬਣਾ ਪੁਰਾਣੇ ਚੱਲੇ ਆਉਂਦੇ ਨੇ ਕਹਿੰਦੇ। ਮੈਂ ਕਿਸੇ ਨੇ ਕੋਈ ਸੋਧਣ ਸੋਧਣ ਦੀ ਕੋਸ਼ਿਸ਼ ਨਹੀਂ ਕੀਤੀ। ਨੋ ਆ ਜੀ ਇਹਨੇ ਉਹ ਸਹਿੰਦੇ ਦਾ ਸਹੀ ਨਹੀਂ ਮੈਂ ਤੁਹਾਨੂੰ ਕਿਵੇਂ ਪਤਾ ਹੈ ਕਿ ਜੇ ਬਿਲਡਿੰਗ ਦੇ ਵਿੱਚ ਕਿਸੇ ਚ ਅੱਗ ਲੱਗ ਗਈ ਉਹ ਤੇ ਫਾਇਰ ਬ੍ਰਿਗੇਡ ਪਹੁੰਚ ਗਈ ਤੇ ਬੰਦਾ ਅੰਦਰ ਜਿਹੜਾ ਬੈਠਾ ਹੈ ਉਹ 60 ਕਿਲੋ ਦਾ ਹੀ ਹੈ ਜੇ 80 ਦਾ ਹੋਇਆ ਫਿਰ ਕੀ ਕਰਾਂਗੇ ਜੇ ਕੋਈ ਬੱਚਾ ਨਹੀਂ ਹੋ ਸਕਦਾ ਇਹ ਕਿਹੜੀ ਗੱਲ ਹੈ ਉਹਨੇ ਕਿਹਾ ਕੱਲੀ ਨਹੀਂ ਜਾਣਾ ਭਾਈ ਅੱਗ ਬੁਝਾਉਣ ਨਾਲ ਸਾਰਾ ਸਟਾਫ ਜਾਊਗਾ ਅਸੀਂ ਉਹ ਰੂਲ ਦੇ ਵਿੱਚ ਐਮੈਂਡਮੈਂਟ ਕੀਤੀ ਫਾਇਰ ਸੇਫਟੀ ਐਕਟ ਦੇ ਵਿੱਚ ਵਿਧਾਨ ਸਭਾ ਚੋਂ ਪਾਸ ਕਰਾਇਆ ਪੰਜਾਬ ਔਰ ਉਹਦੇ ਵਿੱਚ ਐਮੈਂਡਮੈਂਟ ਕੀਤੀ ਹੈ ਇੱਕ ਤਾਂ 40 ਕਿਲੋ ਕਰਤਾ ਪਾਰ ਜਿਹੜਾ 60 ਸੀ ਤੇ 5 ਫੁੱਟ 7 ਇੰਚ ਦਾ ਕੱਦ ਸੀਗਾ ਜਿਹੜਾ ਉਹ 5 ਫੁੱਟ 3 ਇੰਚ ਕਰਤਾ ਜੋ ਪੁਲਿਸ ਦੇ ਨਾਲ ਮੈਚ ਕਰਤਾ ਪੁਲਿਸ ਦੇ ਵਿੱਚ ਭਰਤੀ ਹੋਣ ਵਾਸਤੇ 5 3 ਚਾਹੀਦਾ ਹੈ ਪੰਜਾਬ ਪਹਿਲਾ ਸੂਬਾ ਹੋਊਗਾ ਜਿੱਦੇ ਵਿੱਚ ਫਾਇਰ ਬ੍ਰਿਗੇਡ ਚ ਕੁੜੀਆਂ ਹੋਣਗੀਆਂ ਕਿਸੇ ਸੂਬੇ ਚ ਕੁੜੀਆਂ ਫਾਇਰ ਬ੍ਰਿਗੇਡ ਚ ਨਹੀਂ ਹੈਗੀਆਂ ਕੋਈ ਦੇਖਦਾ ਹੀ ਨਹੀਂ ਕਾਨੂੰਨ ਬਣਾਏ ਪਏ ਨੇ ਚਲੋ ਜੀ ਇਹ ਅਸਲ ਚ ਨਾ ਜਿਹੜੇ ਰਾਜਨੀਤਿਕ ਲੋਕ ਆਏ ਉਹ ਆਪਣੇ ਘਰ ਪਰਨ ਤੇ ਲੱਗੇ ਆ ਉਸ ਤਰ੍ਹਾਂ ਨੂੰ ਵੀ ਖੁੱਲ੍ਹ ਮਿਲ ਗਈ ਜਿੱਦੋਂ ਆਪਾਂ ਨੂੰ ਕੁਝ ਕਹਿੰਦੇ ਹੀ ਨਹੀਂ ਆਪਾਂ ਨੇ ਕੀ ਲੈਣਾ ਉਹ ਫਾਈਲਾਂ ਤੇ ਰੇਤਾ ਜੰਮ ਗਿਆ ਜੀ ਮਿੱਟੀ ਜੰਮ ਪੀ ਜੰਮ ਗਈ ਲੋਕ ਲੜੀ ਗਏ ਮਰੀ ਗਏ ਸਾਡੀ ਉਮਰ ਲੰਗੀ ਜਾਂਦੀ ਹੈ ਅਸੀਂ ਹੁਣ ਸਾਡੇ ਕੋਲੇ ਕਈ ਐਸੇ ਵੀ ਆਉਂਦੇ ਨੇ ਬੇਰੁਜ਼ਗਾਰ ਧਰਨਾ ਦਿੰਦੇ ਦਿੰਦੇ ਓਵਰਏਜ ਹੋ ਗਏ ਜੀ 27 ਸਾਲ ਦੇ ਸੀ ਕਹਿੰਦੇ ਜਦੋਂ ਧਰਨਾ ਦਿੰਦੇ ਆ 10 ਸਾਲ ਹੋ ਗਏ ਧਰਨੇ ਦਿੰਦਿਆਂ ਨੂੰ 37 ਦੇ ਹੋ ਗਏ ਹੁਣ ਓਵਰਏਜ ਹੋ ਗਏ ਮੈਂ ਵੀ ਥੋੜੇ ਤਾਂ ਕੋਈ ਕਸੂਰ ਨਹੀਂ ਇਹ ਚ ਕਹਿੰਦੇ ਹੱਸ ਕੇ ਕੀ ਕਰੀਏ ਫੇਰ ਫੇਰ ਕੈਬਿਨੇਟ ਬੁਲਾਈ ਉਹਨਾਂ ਨੂੰ ਜਿਨ੍ਹਾਂ ਨੇ ਖਾਸ ਤੌਰ ਤੇ ਉਹ ਕੇਡਰ ਜਿਹੜੇ ਰੱਖਣੇ ਸੀ ਅਸੀਂ ਪਰ ਉਹ ਓਵਰਏਜ ਹੋ ਗਏ ਸੀ 37 ਤੋਂ 42 ਕੀਤੀ ਜੀ ਉਹਨਾਂ ਦੀ ਉਮਰ ਪੰਜ ਸਾਲ ਵਧਾਏ ਪਰ 42 ਤੋਂ ਬਾਅਦ ਵੀ ਚਲੋ 15 16 ਸਾਲ ਤਾਂ ਨੌਕਰੀ ਕਰਨਗੇ ਨਾ ਪਰ ਉਹਨਾਂ ਨੂੰ ਕਰਨੀ ਚਾਹੀਦੀ ਸੀ 27-28 ਸਾਲ ਦੀ ਉਮਰ 'ਚ ਨੌਕਰੀ ਹੋ ਕਾਟਾ ਕਿਨੂੰ ਪਿਆ ਆਮ ਆਮ ਲੋਕਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਕੀ ਫਰਕ ਪਿਆ ਗਿਆ ਉਹ ਤਾਂ ਉੱਥੇ ਹੀ ਫਿਰਦੇ ਨੇ ਉਵੇਂ ਜਿਵੇਂ ਉਹਨਾਂ ਦਾ ਸ਼ਾਨੋ ਸ਼ੌਕਤਾਂ ਨੇ ਉਹਨਾਂ ਨੂੰ ਕੋਈ ਫਰਕ ਪੈਂਦਾ ਜੀ ਉਹਨਾਂ ਦਾ ਆਮਦਾ ਤਾਂ ਕੋਈ ਹੈ ਨਹੀਂ ਵਿੱਚ ਅੰਗਰੇਜ਼ ਹੋਂਦ ਬਲਕਿ ਉਹ ਪੰਜਾਬ ਸਰਕਾਰ ਹੋਰ ਹਰੇਕ ਮਹਿਕਮੇ 'ਚ ਰਿਟਾਇਰਮੈਂਟ ਹੈ ਕੱਲੀ ਰਾਜਨੀਤੀ 'ਚ ਰਿਟਾਇਰਮੈਂਟ ਨਹੀਂ ਹਰਦੇ ਹੀ ਨਹੀਂ 90 90 ਸਾਲ ਦੀ ਉਮਰ ਆਉਂਦੀਆਂ ਘਰੇ ਬਹਿ ਕੇ ਕੋ ਰੱਬ ਦਾ ਨਾਮ ਲੈ ਲੋ ਜਾਂ ਕੋਈ ਸੱਤ ਸੁੱਤ ਚ ਬਹਿ ਕੇ ਤਾਜ ਖੇਡ ਲੋ ਬਜ਼ੁਰਗਾਂ ਨਾਲ ਕੋਈ ਆਪਣੇ ਤਜਰਬੇ ਦੱਸ ਦਿਓ ਕੋਈ ਨਵੇਂ ਮੁੰਡਿਆਂ ਨੂੰ ਕੰਮ ਕਰ ਲੈਣ ਦਿਓ ਨਾ ਜੀ 92 ਸਾਲ ਦੀ ਉਮਰ ਹੋ ਗਈ ਇੱਕ ਮੌਕਾ ਹੋਰ ਦਿਓ ਜੀ ਬੜੇ ਮੌਕੇ ਦਿੱਤੇ ਯਾਰ ਤੁਹਾਨੂੰ ਦੁਖੀ ਕਰ ਰੱਖਿਆ ਜੀ ਤਫਜ਼ਲਪੁਰ ਜ਼ਿਲ੍ਹੇ ਦੀ ਅਬੋਹਰ ਅਸੀਂ ਤਾਂ 37 ਸਾਲ ਤੋਂ ਓਵਰ ਏਜ ਹੋ ਜਾਂਦੇ ਆ ਇਹ ਓਵਰ ਏਜ ਹੀ ਨਹੀਂ ਹੁੰਦੀ ਇਹ ਤਾਂ ਮਹਾਰਾਜ ਤੋਂ ਪਤਾ ਨਹੀਂ ਕਿਹੜੀ ਐਕਸਟੈਂਸ਼ਨ ਲੈ ਕੇ ਆਏ ਆ ਟੈਟੇ ਦੀ ਕੀਤਾ ਯੰਗ ਬਲੱਡ ਨੂੰ ਮੌਕਾ ਮਿਲਣਾ ਚਾਹੀਦਾ ਔਰ ਮੈਂ ਤੁਹਾਨੂੰ ਖੁਸ਼ੀ ਨਾਲ ਦੱਸਣੀ ਚਾਹੁੰਦਾ ਸੋਨਾ ਗੱਲ ਇਹ ਇਸ ਵਕਤ ਜਿਹੜੀ ਸਰਕਾਰ ਹੈ 92 ਐਮਐਲਏ ਸਾਡੀ ਐਵਰੇਜ ਏਜ 38 ਸਾਲ ਹੈ 38 ਤੋਂ 40 ਸਾਲ ਬਸ 26 22 23 23 ਸਾਲ ਦੇ ਮੁੰਡੇ ਕੁੜੀਆਂ ਹੜੇ ਐਮਐਲਏ ਨੇ 92 ਚੋਂ 82 ਪਹਿਲੀ ਵਾਰ ਬਣੇ ਹੋਏ ਨੇ ਦੇਖੋ ਮੁਹੰਮਦ ਦੇ ਤਹਿਤ ਤਾਂ ਪੁਲਿਸ ਵੀ ਤਾਂ قانونی ਸਰਕਾਰ ਚਲਾਉਣੀ ਆਉਂਦੀ ਚੱਲ ਰਹੀ ਹੈ ਸਰਕਾਰ ਕਾਮਯਾਬੀ ਨਾਲ ਚੱਲ ਰਹੀ ਹੈ 3 ਸਾਲ ਹੋ ਗਏ ਇਹ ਕਹਿੰਦੇ ਅਸੀਂ ਉਹ ਚਲਾਣੇ ਹੁੰਨੇ ਬਸ ਕਰਨ ਨੂੰ ਪੂਰਾ ਟੈਕ ਕਿਉਂ ਗਿਲ ਠੀਕਾ ਲੈ ਲਿਆ ਕੋਈ ਨੰਬਰਦਾਰੀ ਲਿਖਾ ਲਈ ਤੁਸੀਂ ਸਾਡੇ 3 ਪੁੱਤ ਨਹੀਂ ਚੀਰਮੈਨ ਵਾਲੀਆਂ ਕੁਰਸੀਆਂ ਤੇ ਬੈਠ ਸਕਦੇ ਸਾਡੇ 3 ਪੁੱਤ ਨਹੀਂ ਕੋਈ ਕੈਬਨਟ ਰੈਂਕ ਦੀਆਂ ਕੁਰਸੀਆਂ ਤੇ ਬੈਠ ਸਕਦੇ ਅਸੀਂ ਸਿਰਫ ਜ਼ਿੰਦਾਬਾਦ ਮਰਦਾਬਾਦ ਨੂੰ ਰੱਖਣਾ ਹੈ ਤੇ ਰੈਲੀਆਂ ਚ ਲੈ ਕੇ ਇਧਰੋਂ ਭਰ ਕੇ ਇਧਰ ਨੂੰ ਲੈ ਕੇ ਇਧਰੋਂ ਭਰ ਕੇ ਇਧਰ ਨੂੰ ਲੈ ਕੇ ਬੱਲੇ ਬੱਲੇ ਵੀ ਬੱਲੇ ਬੱਲੇ ਵੀ ਬੱਲੇ ਬੱਲੇ ਜਿਹਾ ਪਾਇਆ ਜਾਂਦਾ ਹੈ ਜੋ ਨਸ਼ਾ ਸੋ ਇਸ ਕਰਕੇ ਮੈਂ ਖਾਸ ਤੌਰ ਤੇ ਕੁੜੀਆਂ ਨੂੰ ਇਹ ਕਹਿਣਾ ਚਾਹਣਾ ਤੁਸੀਂ ਜੇ ਤੁਹਾਡੇ ਬਿਨਾ ਘਰ ਨਹੀਂ ਚੱਲ ਸਕਦੇ ਨਾ ਤੁਹਾਡੇ ਬਿਨਾ ਦੇਸ਼ ਵੀ ਨਹੀਂ ਚੱਲ ਸਕਦੇ ਜਰੂਰ ਇਸ ਸਾਲ ਉਹ ਰਾਜਨੀਤੀ 'ਚ ਤਹਿਤ ਕਾ ਪੁੱਛੋ ਸਵਾਲ ਲੀਡਰਾਂ ਨੂੰ ਅਖਬਾਰ ਪੜੋ ਕਿ ਕੀ ਹੋ ਰਿਹਾ ਹੈ ਤੁਹਾਡਾ ਫਿਊਚਰ ਤਾਂ ਤੈਅ ਕਰਨਾ ਰਾਜਨੀਤਿਕ ਲੋਕਾਂ ਨੇ ਤੁਸੀਂ ਕਹਿੰਦੇ ਆਪਾਂ ਨੇ ਕਹਿ ਲੈਣਾ ਰਾਜਨੀਤੀ 'ਚ ਚਲੋ ਮਾਲ ਚਲਦੇ ਆ ਰਹੇ ਜਿੱਥੇ ਯੁੱਧ ਨਸ਼ਾ ਵਿਰਧ ਉਹ ਕਹਿੰਦੇ ਠੀਕ ਹੈ ਜੇ ਜੇ ਇੰਟੈਲੀਜੈਂਟ ਬੰਦੇ ਸਵਾਲ ਨਹੀਂ ਪੁੱਛਦੇ ਸਾਨੂੰ ਕੀ ਪ੍ਰੋਬਲਮ ਹੈ ਬਾਕੀ ਅੰਦਰ ਜਵਾਬ ਦੇ ਦਿੰਨੇ ਆ ਬਾਕੀ ਤੱਕ ਕੋਈ ਪੈਸੇ ਲੈ ਕੇ ਮੋਟਾ ਪਾਣਦਾ ਕੋਈ ਭੁੱਖੀ ਲੈ ਕੇ ਪਾਣਦਾ ਕੋਈ ਸ਼ਰਾਬ ਲੈ ਕੇ ਪਾਣਦਾ ਉਹਨਾਂ ਨੂੰ ਕੀ ਮਾਰਨਾ ਫਿਰ ਜਦੋਂ ਇੰਨਾ ਈਜ਼ੀ ਮਿਲ ਰਿਹਾ ਕੰਮ ਸੁਿਸਕਰ ਕੇ ਮੈਂ ਤੁਹਾਨੂੰ ਕਹਿਣਾ ਲੱਗਿਆ ਕਿ ਅੱਜ ਦਾ ਦਿਨ ਬੜਾ ਅਹਿਮ ਦਿਨ ਹੈ ਪੂਰੀ ਦੁਨੀਆ 'ਚ ਮਨਾਇਆ ਜਾਂਦਾ ਹੈ ਸਰਕਾਰ ਦੇ ਬੋਲੋ ਔਰ ਪੂਰੀ ਦੁਨੀਆ ਦੇ ਵਿੱਚ ਜਿਹੜੀਆਂ ਵਿਖੇ ਸੁਧਾਰਨ ਦੇ ਲਈ ਕੁੜੀਆਂ ਨੇ ਜਾਂ ਮਹਿਲਾਵਾਂ ਨੇ ਉਹਨੇ ਉੱਚੀਆਂ-ਉੱਚੀਆਂ ਪਦਵੀਆਂ ਹਾਸਲ ਕੀਤੀਆਂ ਨੇ ਸੁਨੀਤਾ ਵਿਲੀਅਮ ਅੱਜ ਵੀ ਸਪੇਸ ਦੇ ਵਿੱਚ ਗਈ ਹੋਈ ਹੈ ਕਲਪਨਾ ਚਾਵਲਾ ਆਪਣੀ ਜਿਨੇ ਨਾਮ ਰੌਸ਼ਨ ਕੀਤਾ ਸੋ ਮਤਲਬ ਉਹਨਾਂ ਨੂੰ ਸਾਇੰਸ ਦੇ ਵਿੱਚ ਵੀ ਉਹਨਾਂ ਦੀ ਕੁਰਬਾਨੀ ਨੂੰ ਮੰਨੀ ਜਾਂਦੀ ਹੈ ਉਹ ਗਲਤੀਆਂ ਤਾਂ ਫਿਰ ਸਾਇੰਸ ਸਿੱਖ ਕੇ ਦੁਬਾਰਾ ਉਹ ਗਲਤੀ ਨਾ ਹੋਵੇ ਫਿਰ ਉਹ ਅਪਡੇਟ ਕਰਦੇ ਤਾਂ ਕਲਪਨਾ ਦੀ ਮੌਤ ਉਹ ਆਣ ਆਣ ਹੋਈ ਹੋਗੀ ਪਰ ਉਹ ਸਾਡੇ ਦਿਲਾ ਵਿੱਚ ਤਾਂ ਹਮੇਸ਼ਾ ਯਾਦ ਰਹੂਗੀ ਨੇ ਦੇ ਨਾਲ ਉਹਨਾਂ ਦੇ ਵਧੀਆ ਹੋ ਸਕਣ ਤੇ ਇਹੀ ਮੈਂ ਤੁਹਾਡਾ ਧੰਨਵਾਦ ਵੀ ਕਰਦਾ ਪਰ ਤੁਹਾਨੂੰ ਮੈਂ ਖੁੱਲਾ ਸੱਦਾ ਵੀ ਦਿੰਦਾ ਕਿ ਆਪਣੇ ਵਿਚਾਰਾਂ ਦੀ ਆਜ਼ਾਦੀ ਜਿਹੜੀ ਹੈ ਉਹ ਕਾਗਜ਼ਾਂ 'ਚ ਕੱਢੋ ਆਰਟੀਕਲ ਲਿਖੋ ਕੋਈ ਬਲੌਗ ਲਿਖਣਾ ਬਲੌਗ ਲਿਖੋ ਅਵੇਲੇ ਜੇ ਕੰਮ ਜਿਹੜੇ ਦੂਜੇ ਨੇ ਉਹ ਉਹ ਥੋੜਾ ਜਿਹਾ ਬਚ ਲੋ ਸਾਰਾ ਦਿਨਾਂ ਤੋਂ ਤੁਹਾਨੂੰ ਸਰਕਾਰੀ ਫੇਸਬੁੱਕ ਇੰਸਟਾ ਉੱਥੇ ਪਤਾ ਹੀ ਨਹੀਂ ਕੀ ਕੀ ਚੱਲੀ ਜਾਂਦਾ ਕਿਹਦੀ ਫੋਟੋ ਤੇ ਕਿਹਦਾ ਗੱਲ ਲੱਗ ਜੇ ਉੱਥੇ ਕੋਈ ਪਤਾ ਨਹੀਂ ਲੱਗਦਾ ਠੀਕ ਹੈ ਨਾ ਬਾਅਦ ਨੌਕਰੀਆਂ ਵੀ ਉਸ ਕਲੇਸ਼ ਬੁੱਕੀ ਬਣ ਗਈ ਫੇਸਬੁੱਕ ਤਾਂ ਕਮੈਂਟਾਂ ਪਿੱਛੇ ਲੜ ਪੈਂਦੇ ਨੇ ਤੂੰ ਇਹਨੂੰ ਲਾਈਕ ਕਰਤਾ ਤੂੰ ਇਹਨੂੰ ਲਾਈਕ ਨਹੀਂ ਕੀਤਾ ਹੈ ਨਾ ਸੋ ਇਹੋ ਜਿਹੇ ਕੰਮਾਂ ਤੋਂ ਉਹ ਇੱਕ ਮੈਨੂੰ ਕਿਸੇ ਨੇ ਭੇਜਿਆ ਕਹਿੰਦਾ ਕਿਸੇ ਮੁੰਡੇ ਨੇ ਫਾਰਮ ਭਰਿਆ ਕਾਲਜ ਦਾ ਉਹ ਕਹਿੰਦੇ ਉਹਨੂੰ ਪੁੱਛਿਆ ਗਿਆ ਕਿ ਕਿੱਥੇ ਰਹਿੰਦੇ ਹੋ ਉਹ ਕਹਿੰਦਾ ਜੀ ਫੇਸਬੁੱਕ ਤੇ ਸੋ ਇਸ ਕਰਕੇ ਇਸ ਐਡਰੈਸ 'ਚ ਹੀ ਪਰਣ ਲੱਗ ਗਿਆ ਫੇਸਬੁੱਕ ਦਾ ਉਹਨੂੰ ਵੀ ਇੱਥੇ ਆਉਂਦੇ ਆ ਜੀ ਜਿਵੇਂ ਮਰਜ਼ੀ ਆ ਜਿਓ ਸੋ ਹਾਂ ਤਾਂ ਪੁਲਿਸ ਵੀ ਆਖਦਾ ਬੁਲਡੋਜ਼ਰ ਐਕਸ਼ਨ ਜਰਾ ਕ੍ਰੀਏਟਿਵ ਕੰਮਾਂ 'ਤੇ ਧਿਆਨ ਦਿਓ ਯੂਥ ਫੈਸਟੀਵਲਾਂ ਮੈਂ ਜੋ ਯੂਥ ਫੈਸਟੀਵਲਾਂ 'ਚੋਂ ਨਿਕਲੇ ਆਇਆ ਜਿੰਨੇ ਵੀ ਵੱਡੇ ਵੱਡੇ ਕਲਾਕਾਰ ਹੈ ਉਹ ਯੂਥ ਫੈਸਟੀਵਲਾਂ ਦੀ ਪ੍ਰੋਡਕਸ਼ਨ ਨਿਕਲ ਜਾਂਦੀ ਜਿਉਂ ਯੂਨੀਵਰਸਿਟੀਆਂ ਦੀਆਂ ਸਟੇਜਾਂ ਤੋਂ ਤੇ ਕਿਉਂਕਿ ਸਾਡਾ ਕਾਲਜ ਪੰਜਾਬੀ ਯੂਨੀਵਰਸਿਟੀ ਪਟਿਆਲਾ ਚ ਪੈਂਦਾ ਸੀ ਤੇ ਬਹੁਤ ਸਾਰੇ ਕਲਾਕਾਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਜਿਹੜੇ ਸੀਗੇ ਬਹੁਤ ਵੱਡੇ ਵੱਡੇ ਕਲਾਕਾਰ ਇੱਥੋਂ ਪੈਦਾ ਹੋਏ ਨੇ ਭੰਗੜਾ ਬਹੁਤ ਫੇਮਸ ਹੁੰਦਾ ਸੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਤੇ ਅੰਮ੍ਰਿਤਸਰ ਤੋਂ ਦਾਸੀ ਟੈਲੈਂਟ ਦੀ ਕੋਈ ਕਮੀ ਨਹੀਂ ਸੁਖਵਿੰਦਰ ਕਪਿਲ ਸ਼ਰਮਾ ਹੈਨਾ ਕਿੰਨੇ ਕਲਾਕਾਰ ਜਿਹੜੇ ਨੇ ਇਹ ਕੇਵਲ ਧਾਲੀਵਾਲ ਸਾਹਿਬ ਦਾ ਥੀਏਟਰ ਦਾ ਬੜਾ ਵਧੀਆ ਨਾਮ ਹੈ ਉਹਨਾਂ ਦਾ ਸੋ ਕਿੰਨੇ ਕਲਾਕਾਰ ਜਿਹੜੇ ਨੇ ਅੰਮ੍ਰਿਤਸਰ ਸਾਡੀ ਧਰਤੀ ਨੇ ਪੈਦਾ ਕੀਤੇ ਨੇ ਸুইস ਕਰਕੇ ਚੀਨਾ ਸਾਹਿਬ ਨੇ ਜੁਨੀਵਰਸਿਟੀ ਦਾ ਜੋ ਮੈਨੂੰ ਕਾਗਜ਼ ਦਿੱਤੇ ਨੇ ਮੈਂ ਸੈਕਟਰੀ ਹਾਇਰ ਐਜੂਕੇਸ਼ਨ ਉਹ ਵੀ ਲੱਕੀਲੀ ਉਹ ਵੀ ਮੈਲਾ ਹੀ ਹੈ ਹਲੇ 3 ਦਿਨ ਪਹਿਲਾਂ ਹੀ ਉਹਦੀ ਅਪੁਆਇੰਟਮੈਂਟ ਹੋਈ ਹੈ ਤੇ ਨਾ ਨਾ ਗੱਲ ਕਰੂੰਗਾ और इदा दिहासिक जिड़िया संस्थावं ने विद्यक संस्थाव ने उन्होंने अगे होर बदन फुलन का मौका मिलना चाहिए पॉजिटिव रिस्पोंस आऊगा और तो सार्व बहुत बहुत मुबारक लोगों को अक्सर कहते सुना है जिंदा रहे तो फिर मिलेंगे लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे बहुत बहुत धन्यवाद बहुत बहुत मुबारक बहुत बहुत मेहरबानी जो वस्ते रहो तरक्या करो पंजाब चढ़ती कला चल रहे और तंदुरुस्तिया और गिधे भंगड़े सान वो पेंदे बहुत धन्यवाद जी बहुत बहुत मेहरबानी वागुरू जी का खालसा वागुरू जी की ਦੀ ਪਵਿੱਤਰ ਨਗਰੀ ਸ੍ਰੀ ਅਮਰitsar ਸਾਹਿਬ ਔਰ ਖਾਲਸਾ ਕਾਲਜ ਵਰਗੀ ਇਤਿਹਾਸਿਕ ਸੰਸਥਾ ਮੈਂ ਸਭ ਤੋਂ ਪਹਿਲਾਂ ਕਾਲਜ ਦੇ ਸਾਰੀ ਮੈਨੇਜਮੈਂਟ ਕਮੇਟੀ ਨੂੰ ਪ੍ਰਿੰਸੀਪਲ ਸਾਹਿਬਾਨ ਨੂੰ ਪ੍ਰੋਫੈਸਰ ਸਾਹਿਬਾਨ ਔਰ ਜਿੰਨੇ ਵੀ ਕਾਲਜ ਦੇ ਸਟਾਫ ਦੇ ਲੋਕ ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾ ਕੇ ਮਾਨ ਸਨਮਾਨ ਦਿੱਤਾ ਹੈ ਮੈਂ ਬਹੁਤ ਦਿਲ ਦੀਆਂ ਗਹਿਰਾਈਆਂ ਚ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾ ਮੇਰੇ ਕੈਬਨੇਟ ਦੇ ਸਾਥੀ ਕੁਲਦੀਪ ਤਾਲੀਵਾਲ ਸਾਹਿਬ ਡਾਕਟਰ ਅਜੀਤ ਜੀ ਜੋ ਸ਼ਹਿਰ ਦੇ ਵਿੱਚ ਮੰਨੇ ਪ੍ਰਮੰਨੇ ਡਾਕਟਰ ਵੀਨੇ ਤੇ ਲੋਕ ਪ੍ਰਤੀਨਿਧੀ ਨੇ ਡਾਕਟਰ ਜਸਵੀਰ ਜੀ ਇਸ ਤੋਂ ਇਲਾਵਾ ਸਾਡੇ ਬੱਦ ਬਕਾਲੇ ਤੋਂ ਐਮਐਲਏ ਸਾਹਿਬ े मेयर साहब एस एस पी साहब सी पी साहब कमिश्नर पुलिस गुरप्रीत भुलर जी और जीवन जोत कौर जी जो जो कि तेजे तो चुने हुए एम एल ए नेीना साहब जो भाँगा इस खालसा खाल कॉलेज के जो ट्रस्ट देखते हैं बाकी सारे स्टूडेंट्स ਇੱਥੇ ਆਪਣੇ ਫਿਊਚਰ ਦੀ ਭਾਲ ਦੇ ਵਿੱਚ ਸੁਨਹਿਰੀ ਭਵਿੱਖ ਦੀ ਭਾਲ ਦੇ ਵਿੱਚ ਇੱਥੇ ਆ ਕੇ ਮਿਹਨਤ ਕਰ ਰਹੇ ਹੋ ਤੁਸੀਂ ਸਾਰਿਆਂ ਨੂੰ ਬਹੁਤ-ਬਹੁਤ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਮੈਂ ਅੱਜ ਕਮਾਂਤਰੀ ਮਹਿਲਾ ਦਿਵਸ ਤੇ ਮੈਂ ਬਹੁਤ-ਬਹੁਤ ਵਧਾਈ ਦੇਣਾ ਸਾਰਿਆਂ ਨੂੰ ਐ ਬੈਸੇ ਤਾਂ ਬਹੁਤ ਸਾਰੀਆਂ ਗੱਲਾਂ ਹੋ ਗਈਆਂ ਕੁਝ ਜ਼ਿਆਦਾ ਕਹਿਣ ਨੂੰ ਮਤਿਆ ਨਹੀਂ ਪਰ ਇੱਕ ਦੋ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ ਕਿ ਮੈਂ ਜਿਸ ਤਰ੍ਹਾਂ ਪਹਿਲਾਂ ਵੀ ਕਿਹਾ ਕਿ ਕਿਸੇ ਵੀ ਖੇਤਰ ਦੇ ਵਿੱਚ ਇਹੋ ਜਿਹਾ ਖੇਤਰ ਕੋਈ ਹੈ ਨਹੀਂ ਜਿਹਦੇ ਵਿੱਚ ਕੁੜੀਆਂ ਨੇ ਮੱਲਾ ਨਾ ਮਾਰੀਆਂ ਹੋਣ ਜਿਹਦੇ ਵਿੱਚ ਆਪਣਾ ਨਾਮ ਨਾ ਨਖਟਿਆ ਹੋਵੇ ਸੋ ਸਮਾਜ ਦੇ ਵਿੱਚ ਇੱਕ ਛੋਟਾ ਜਿਹਾ ਸਾਡੇ ਮੈਂ ਕਿਉਂਕਿ ਆਬਜ਼ਰਵਰ ਆ ਮੈਂ ਆਬਜ਼ਰਵ ਕਰਦਾ ਰਹਿਣਾ ਚੀਜ਼ਾਂ ਨੂੰ ਕੁੜੀ ਵਾਲਿਆਂ ਨੂੰ ਮਤਲਬ ਐ ਕਹਿੰਦੇ ਨੇ ਜਿਵੇਂ ਵੀ ਕੁੜੀ ਵਾਲੇ ਆਪਣੇ ਆਪ ਨੂੰ ਵੀ ਕਹਿੰਦੇ ਨੇ ਕੁੜੀ ਵਾਲੇ ਆ ਜੀ ਨੀਵੇਂ ਆ ਜਿੰਨਾਂ ਚ ਰਾਗ ਜਿਹੜਾ ਵਿਚਾਰ ਮਾਈਂਡ ਚੋਂ ਨਿਕਲਦੈ ਨਾ ਉਹਨਾਂ ਚ ਬਰਾਬਰਤਾ ਹਾਸਲ ਹੋ ਨਹੀਂ ਸਕਦੀ ਕੁੜੀ ਵਾਲੇ ਆਪਣੇ ਆਪ ਨੂੰ ਕਹਿ ਲੈਂਦੇ ਨੇ ਜਿਵੇਂ ਕੁੜੀ ਵਾਲੇ ਆ ਜੀ ਨੀਵੇਂ ਆ ਤੇ ਕੋਈ ਇਸ ਤਰ੍ਹਾਂ ਦੀ ਕਮੀ ਨਹੀਂ ਕੋਈ ਗੁਰੂਆਂ ਨੇ ਬਾਣੀ ਚ ਲਿਖਿਆ ਸੋਕਮੰਦਾ ਆਖੀਏ ਜਿਤ ਜੰਮੇ ਰਾਜਾਨ ਤੋ ਮੈਂ ਪਾਰਲੀਮੈਂਟ ਦੇ ਵਿੱਚ ਜਦੋਂ ਐਮਪੀ ਸੀ ਸੰਗਰੂਰ ਤੋਂ ਤਾਂ ਵਿਮੰਡੇ ਸੀ ਤੇ ਉਸ ਦਿਨ ਸਪੀਚਸ ਚੱਲ ਰਹੀਆਂ ਸੀ ਤਾਂ ਮੈਂ ਇੱਕ ਸ਼ੇਰ ਬੋਲਿਆ ਸੀਗਾ ਕਿ ਇੱਕ ਕੁੜੀ ਜਿਹੜੀ ਹਜੇ ਦੁਨੀਆ ਤੇ ਆਈ ਨਹੀਂ ਆਪਣੀ ਮਾਂ ਦੇ ਪੇਟ ਚੋਂ ਆਪਣੀ ਮਾਂ ਨਾਲ ਗੱਲ ਕਰ ਰਹੀ ਹੈ ਆ ਜਾ ਬੈਠ ਨੀ ਮਾਏ ਗੱਲਾਂ ਕਰੀਏ ਕੰਮ ਦੀਆਂ ਆ ਜਾ ਬੈਠ ਨੀ ਮਾਏ ਗੱਲਾਂ ਕਰੀਏ ਕੰਮ ਦੀਆਂ ਰਾਜਗੁਰੂ ਸੁਖਦੇਵ ਭਗਤ ਸਿੰਘ ਮਾਵਾ ਹੀ ਨੇ ਜੰਮ ਦੀਆਂ ਕੀ ਪਤਾ ਮੈਂ ਜੰਮ ਦੇਵਾਂ ਕੋਈ ਅਗੰਮੜਾ ਮਰਦ ਨਹੀਂ ਮਾਏ ਕੁੱਖ ਦੇ ਵਿੱਚ ਨਾ ਕਤਲ ਕਰਾਈ ਇਹ ਹੀ ਮੇਰੀ ਅਰਜ਼ੀ ਨਹੀਂ ਮਾਏ ਸੋ ਸਾਡੇ ਇਹ ਵੀ ਕਲੰਕ ਲੱਗਿਆ ਕਿ ਅਸੀਂ ਧੀਆ ਨੂੰ ਜੰਮਣ ਤੋਂ ਪਹਿਲਾਂ ਹੀ ਮਾਰ ਦਿੰਨੇ ਆ ਕੋਈ ਪਤਾ ਨਹੀਂ ਕਿਹੜੀ ਧੀ ਨੇ ਕਿੱਡਾ ਵੱਡਾ ਨਾਮਣਾ ਖੱਟਣਾ ਸੋ ਇਹ ਜਿਹੜਾ ਮਾਈਂਡ ਸੈਟ ਐ ਬਦਲਣਾ ਪਊਗਾ ਉਹਨੂੰ ਬਦਲਣ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਤੁਹਾਨੂੰ ਦੇਣਾ ਪੈਣਾ ਖਾਸ ਤੌਰ ਤੇ ਕੁੜੀਆਂ ਨੂੰ ਅਚੀਵਮੈਂਟਸ ਕਰਕੇ ਜਦੋਂ ਇੱਕ ਮਹੱਲੇ ਦੇ ਵਿੱਚ ਕੋਈ ਕੁੜੀ ਪਾਇਲਟ ਬਣ ਜੇ ਉਸੇ ਮਹੱਲੇ ਦੇ ਬਹੁਤ ਸਾਰੇ ਲੋਕ ਉਸ ਘਰ ਚ ਆਉਂਦੇ ਨੇ ਸਾਨੂੰ ਵੀ ਦੱਸ ਦਿਓ ਜੀ ਕੋਰਸ ਕਿੱਥੋਂ ਕੀਤਾ ਸੀ ਹੋਰ ਕੁੜੀਆਂ ਫਿਰ ਉਸ ਫੀਲਡ ਚ ਆਉਂਦੀਆਂ ਨੇ ਜੇ ਕੋਈ ਕੁੜੀ ਨੇ ਇਸ ਤਰ੍ਹਾਂ ਦਾ ਬਦਨਾਮੀ ਖਟਲੀ ਤੋਂ ਕਈ ਕੁੜੀਆਂ ਦਾ ਰਾਹ ਵੀ ਰੁਕ ਜਾਂਦਾ ਫਿਰ ਵੀ ਨਹੀਂ ਦੇਖ ਲੋ ਅਸੀਂ ਨਹੀਂ ਉਹਨਾਂ ਦੇ ਘਰੇ ਦੇਖ ਲੋ ਕੀ ਹਾਲ ਹੋਇਆ ਆਪਾਂ ਨਹੀਂ ਇਹ ਕੰਮ ਕਰਨ ਨੂੰ ਸੋ ਇਹ ਇਹ ਰੋਲ ਮਾਡਲ ਤੁਸੀਂ ਹੋ ਬਣਨਾ ਤੁਸੀਂ ਰੋਲ ਮਾਡਲ ਬਣੋ ਸਰਕਾਰਾਂ ਤੁਹਾਡੇ ਨਾਲ ਨੇ ਪਬਲਿਕ ਤੁਹਾਡੇ ਨਾਲ ਹੈ ਸਾਡੇ ਤਾਂ ਤੀਆਂ ਧਿਆਣੀਆਂ ਨੂੰ ਬੜਾ ਮਾਣ ਦਿੱਤਾ ਜਾਂਦਾ ਆਪਣੇ ਤਾਂ ਸੋ ਮੈਂ ਇੱਕ ਬੜੀ ਮੈਂ ਕਿਉਂਕਿ ਮੈਂ ਕਲਾਕਾਰ ਦੇ ਤੌਰ ਤੇ ਵਿਚਰਦਾ ਸੀ ਬਹੁਤ ساری ਬਹੁਤ ਵਾਰ ਇਕੱਠੇ ਵੀ ਹੁੰਦੇ ਸੀਗੇ ਸ਼ੋਹਾਂ ਤੇ ਗੁਰਦਾਸ ਮਾਨ ਸਾਹਿਬ ਬੜੇ ਵੱਡੇ ਸਿੰਗਰ ਉਹਨਾਂ ਦਾ ਛੱਲਾ ਹੈ ਬੜਾ ਫੇਮਸ ਹੈ ਛੱਲਾ ਉਹ ਛੱਲੇ ਚ ਲਾਈਨਾਂ ਆਉਂਦੀਆਂ ਛੱਲਾ ਨੌ ਨੌ ਥੇਵੇ ਪੁੱਤਰ ਮਿੱਠੜੇ ਮੇਵੇ ਅੱਲਾ ਸਭ ਨੂੰ ਦੇਵੇ ਕਾਵਾ ਮਾਵਾ ਠੰਡੀਆਂ ਚਾਹਾਂ ਹੁਣ ਮੇਰੇ ਬੜਾ ਲੂਰੀਆਂ ਉੱਡਦੀਆਂ ਸੀ ਮਾਨ ਸਾਹਿਬ ਨਾਲ ਗੱਲ ਕਿਵੇਂ ਕਰਾਂ ਮੈਂ ਮੈਂ ਕਿਹਾ ਐਡਾ ਵੱਡਾ ਰੈਕਟਰ ਆ ਹੁਣ ਇਹਨੂੰ ਸਲਾਹ ਵੀ ਨਹੀਂ ਦੇ ਸਕਦੇ ਆਪਾਂ ਛੋਟੇ ਆ ਤੇ ਕਿਵੇਂ ਗੱਲ ਕਰ ਸਕਦੇ ਆ ਕੋਈ ਬਹਾਨਾ ਬਣਾਈਏ ਕਿਤੇ ਕਿਸੇ ਮਹਿਫਲ ਜੀ ਚ ਬੈਠੇ ਸੀ ਉੱਥੇ ਇੱਕ ਥੋੜਾ ਜਿਹਾ ਮੌਕਾ ਜਿਹਾ ਮਿਲ ਗਿਆ ਮੈਂ ਕਿਹਾ ਮਾਨ ਸਾਹਿਬ ਜੇ ਮਾਇਨਾ ਕਰਾਂ ਤਾਂ ਇੱਕ ਥੋੜਾ ਜਿਹਾ ਸੈਸ਼ਨ ਦੇ ਦਾਂ ਮੈਂ ਕਿਹਾ ਜੇ ਤੁਸੀਂ ਛੱਲਾ ਕਹਿੰਦੇ ਹੋ ਉਹਦੇ ਚ ਤੁਸੀਂ ਕਹਿੰਦੇ ਹੋ ਕਿ ਛੱਲਾ ਨਾ ਨੋ ਨੋ ਥੇਵੇ ਪੁੱਤਰ ਮਿੱਠੜੇ ਮੇਵੇ ਅੱਲਾ ਸਭ ਨੂੰ ਦੇਵੇ ਮੈਂ ਕਹਾਂ ਜੀ ਫਿਰ ਇਹ ਕੁੜੀਆਂ ਵਾਸਤੇ ਨਹੀਂ ਕਾਉਂਦੇ ਤੁਸੀਂ ਜਿਨ੍ਹਾਂ ਦੇ ਕੁੜੀਆਂ ਨੇ ਉਹ ਇਹ ਛੱਡੋ ਨਾ ਸੁਣਿਆ ਕਰਨ ਫਿਰ ਉਹ ਕਹਿੰਦੇ ਯਾਰ ਮੈਂ ਸੋਚਿਆ ਨਹੀਂ ਸੀ ਇਹ ਪੁਰਾਣਾ ਹੀ ਚੱਲਦਾ ਆ ਰਿਹਾ ਹੈ ਮੈਂ ਸਰ ਬਦਲ ਦੂੰ ਰਿਚਕੜੀ ਗੱਲਾਂ ਕਹਿੰਦੇ ਵੀ ਕੀ ਕਰੀਏ ਫਿਰ ਮੈਂ ਕਹਾਂ ਜੀ ਤੁਸੀਂ ਉਹਨਾਂ ਨੂੰ ਤਾਂ ਪੁੱਛ ਕੇ ਦੇਖੋ ਜਿਨ੍ਹਾਂ ਦੇ ਪੁੱਤਰ ਨਹੀਂ ਹੈਗੇ ਉਹ ਕਹਿੰਦੇ ਰੱਬਾ ਕੁੜੀ ਉਹ ਦੇ ਦੇ ਜਿੰਨ ਕੁੜੀ ਨੇ ਇਹ ਵੀ ਕਹਿੰਦੇ ਆ ਬੱਚਾ ਇੱਕ ਬੱਚਾ ਦੇ ਦੇ ਵਸ ਕਿ ਇਧਰੋਂ ਉਧਰੋਂ ਵੀ ਗੋਦ ਵੀ ਲੈਂਦੇ ਆ ਲੋਕ ਮੈਂ ਕਿ ਜੀ ਤੁਸੀਂ ਇਦਾਂ ਕਹਿਣ ਲੱਗ ਜਓ ਕਿ ਛੱਲਾ ਨੋ ਨੋ ਥੇਵੇ ਬੱਚੇ ਮਿੱਠੜੇ ਮੇਵੇ ਅੱਲਾਹ ਸਭ ਨੂੰ ਦੇਵੇ ਤੁਸੀਂ ਜੇ ਕੋਈ ਲੇਟੈਸਟ ਉਹਨਾਂ ਦਾ ਹੁਣ ਸ਼ੋਅ ਦੇਖੋਗੇ ਨਾ ਉਹਦੇ ਚੋਂ ਇਦਾਂ ਹੀ ਕਹਿੰਦੇ ਨੇ ਹੁਣ ਉਹ ਪੁੱਤਰ ਮਿੱਠੜੇ ਮੇਵੇ ਨੇ ਸੋ ਸਾਰੇ ਇੱਕੋ ਜਿਹੇ ਆ ਜੀ ਤੇ ਜੱਗ ਜਨਨੀ ਜਿਹੜੀ ਹੈ ਉਹਦੇ ਬਿਨਾ ਤਾਂ ਕੁੜੀਆਂ ਬਿਨਾ ਮਹਿਲਾਵਾਂ ਬਿਨਾ ਤਾਂ ਕਲਪਨਾ ਹੀ ਨਹੀਂ ਕਰ ਸਕਦੀ ਸਮਾਜ ਦੀ ਆਪਾਂ ਸੋਚ ਕਰਕੇ ਅੱਜ ਦੇ ਦਿਨ ਮੈਂ ਕਾਲਸਾ ਕਾਲਜ ਫੋਰ ਔਮਨ ਮੈਥੇ ਪਹੁੰਚਿਆ ਮੈਂ ਬਹੁਤ ਚੰਗਾ ਲੱਗ ਰਿਹਾ ਕਿ ਬੱਚੀਆਂ ਨੇ ਬਹੁਤ ਸਵਾਲ ਕੀਤੇ ਔਰ ਬੰਦ ਨੂੰ ਇਹ ਦੱਸ ਦੋ ਪਹਿਲਾਂ ਪਹਿਲਾਂ ਕਦੇ ਇਦਾਂ ਹੋਇਆ ਵੀ ਆਏ ਮੁੱਖ ਮੰਤਰੀ ਬੈਠਾ ਹੋਵੇ ਤੁਸੀਂ ਸਵਾਲ ਕਰਦੇ ਹੋ ਪਹਿਲਾਂ ਤੁਹਾਡੀ ਜ਼ਿੰਦਗੀ ਜਿੱਦਾਂ ਹੋਇਆ ਕਦੋਂ आया ही नहीं कोई इतने पर ही लंघ जाते बस घरों ही नहीं निकले बहर दर्द समझने की कोशिश ही नहीं की थी। मिया मुहम्मद बख्श लिखते हैं रल मिल सी नई कोई कोई मोड़पी भर के ਰਾਲ ਮੇਲ ਸਈਆਂ ਪਾਣੀ ਨੂੰ ਗਈਆਂ ਕੋਈ ਕੋਈ ਮੁਰਪੀ ਭਰ ਕੇ ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਤਰਨ ਦਾ ਡਰ ਕੇ ਮਤਲਬ ਕਹਿਣ ਦਾ ਕਿ ਜ਼ਿੰਮੇਵਾਰੀ ਵਾਲਾ ਘੜਾ ਪ੍ਰਮਾਤਮਾ ਹਰੇਕ ਦਾ ਨਹੀਂ ਭਰਦਾ ਕੋਈ ਕੋਈ ਮੁਰਪੀ ਭਰ ਕੇ ਬਾਕੀ ਨੇ ਖਾਲੀ ਰਹਿ ਗਏ ਜ਼ਿੰਮੇਵਾਰੀ ਵਾਲਾ ਘੜਾ ਪ੍ਰਮਾਤਮਾ ਹਰੇਕ ਦਾ ਨਹੀਂ ਭਰਦਾ ਪਰ ਜਿੰਨਾ ਭਰ ਕੇ ਸਿਰ ਤੇ ਧਰਿਆ ਉਪਰ ਧਰਨ ਡਰ ਡਰ ਕੇ ਜਿਨ੍ਹਾਂ ਤੇ ਕੋਈ ਜ਼ਿੰਮੇਵਾਰੀ ਵਾਲਾ ਘਰ ਆ ਜੇ ਨਾ ਉਹਨਾਂ ਨੂੰ ਬਹੁਤ ਸਵਾਗਤ ਹੈ ਮਹਕੋਮਤ ਜੀ ਪਦਮ ਜਿਹੜੇ ਨੇ ਨਾ ਉਹ ਬੋਚ ਬੋਚ ਕੇ ਡਰ ਡਰ ਕੇ ਧਰਨੇ ਪੈਂਦੇ ਜੇ ਕੋਈ ਜ਼ਿੰਮੇਵਾਰੀ ਹੋਵੇ ਤੁਹਾਡੇ ਸਿਰ ਤੇ ਮੈਂ ਅੰਨਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ ੱੱਕੇ ਦੇਣ ਵਾਲੇ ਬਹੁਤੇ ਇੱਕ ਤੂੰ ਹੱਥ ਫੜਨ ਵਾਲਾ ਸੋ ਇਸ ਕਰਕੇ ਤੱਕੇ ਦੇ ਨਾਲੇ ਬਹੁਤ ਹੈ ਰਸਤੇ ਵੀ ਤਲਕਣ ਵਾਲੇ ਨੇ ਅੰਨੇ ਆ ਬਸ ਸੰਭਾਲਾ ਪ੍ਰਮਾਤਮਾ ਹੀ ਹੱਥ ਫੜਨ ਵਾਲਾ ਬਸ ਸੋ ਇਸ ਅਕਾਲ ਤੱਕ ਸਾਹਿਬ ਅੱਤੇ ਸਾਥ ਗੱਲ ਨੂੰ ਲੈ ਕੇ ਆਪਣੇ ਮੰਜ਼ਲਾਂ ਤੇ ਅੱਗੇ ਵਧੋ ਪਹੁੰਚਦੇ ਨੇ ਤਾਂ ਇਸ ਮੌਕੇ ਉਹਨਾਂ ਨੇ ਕਿਹਾ ਕਿ ਉਹ ਭਰਤ ਜੀ ਪਾਤਸ਼ਾਹ ਦਾ ਸ਼ੁਕਰਾਨਾ ਕਰ ਰਹੇ ਮੈਨੂੰ ਖੁਸ਼ੀ ਹੈ ਕਿ ਸਾਡੇ ਪੰਜਾਬ ਦੀਆਂ 3 ਖੇਡਾਂ 'ਚ ਵੀ ਅੱਜ ਹਰਮਨਪ੍ਰੀਤ ਕੌਰ ਕੈਪਟਨਾਂ ਸਾਡੀ ਇੰਡੀਅਨ ਕ੍ਰਿਕਟ ਟੀਮ ਦੀ ਹਰਲੀਨ ਦਿਓਲ ਇੰਡੀਅਨ ਕ੍ਰਿਕਟ ਟੀਮ ਖੇਡਦੀ ਹੈ ਅੱਜ ਕੱਲ ਉਹ ਵਿਮਨ ਦਾ ਆਈਪੀਐਲ ਚੱਲ ਰਿਹਾ ਹੈ ਇੱਕ ਮੁੰਬਈ ਇੰਡੀਅਨ ਵੱਲੋਂ ਖੇਡਦੀ ਹੈ ਇੱਕ ਮੁੰਬਈ ਇੰਡੀਅਨ ਦੀ ਕੈਪਟਨ ਹੈ ਹਰਮਨਪ੍ਰੀਤ ਗੁਜਰਾਤ ਵੱਲੋਂ ਮੈਂ ਲ ਹਰਲੀਨ ਦਿਓਲ ਗੁਜਰਾਤ ਵੱਲੋਂ ਖੇਡਦੀ ਹੈ ਸਦੀਆਂ ਇਸ ਕਾਲਜ ਦੀਆਂ ਬੱਚੀਆਂ ਨੇ ਨੈਸ਼ਨਲ ਲੈਵਲ ਤੇ ਲੌਂਗ ਜੰਮਪ ਚ ਟ੍ਰੀਟਮੈਂਟਸ ਕੀਤੀਆਂ ਕਿਹੜਾ ਮੈਨੂੰ ਫੀਲਡ ਦੱਸ ਦੋ ਕਿਹੜਾ ਵਿਜੀ ਵਿੱਚ ਨਾ ਕੋਈ ਅਚੀਵਮੈਂਟ ਹੋਵੇ। ਔਰ ਰੀਸੈਂਟਲੀ ਇੱਕ ਮੈਂ ਤੁਹਾਨੂੰ ਕੁਝ ਕਵਰੀ ਦੱਸਣ ਲੱਗਾ। ਮੇਰੇ ਕੋਲ ਇੱਕ ਕੋਈ 6 ਮਹੀਨੇ ਪਹਿਲਾਂ ਦੀ ਗੱਲ ਹੈ ਮੇਰੇ ਕੋਲ ਕੁੜੀਆਂ ਮੈਨੂੰ ਮਿਲਣ ਆਈਆਂ ਕਿਸੇ ਫੰਕਸ਼ਨ ਤੇ ਮਿਲੀਆਂ ਰੋਣ ਲੱਗੀਆਂ। ਮੈਂ ਕਿ ਕੀ ਹੋ ਗਿਆ ਦੱਸੋ। ਉਹ ਕਹਿੰਦੇ ਆ ਜੀ ਫਾਇਰ ਬ੍ਰਿਗੇਡ ਦੇ ਵਿੱਚ ਅਸੀਂ ਟੈਸਟ ਦਿੰਨੇ ਆ। ਅਸੀਂ ਰਿਟਨ ਟੈਸਟ ਪਾਸ ਕਰ ਲੈਨੇ ਆ। ਅਸੀਂ ਜਿਹੜਾ ਫਿਜ਼ੀਕਲ ਟੈਸਟ ਆ ਉਹ ਚ ਉਹ ਫੇਲ ਹੋ ਜਾਂਦੀ ਹੈ। ਮੈਂ ਕਿਉਂ? ਕਹਿੰਦੇ ਜੀ ਪੁਰਾਣੇ ਰੂਲ ਬਣਾ ਰੱਖੇ ਨੇ। ਉਹ ਨਹੀਂ 60 ਕਿਲੋ ਦੀ ਬੋਰੀ ਚੱਕ ਕੇ ਅਸੀਂ ਭੱਜਣਾ ਹੈ 1 ਕਿਲੋਮੀਟਰ 60 ਕਿਲੋ ਦੀ ਬੋਰੀ ਚੱਕੀ ਮੁੰਡਿਆਂ ਨੇ ਭੱਜਣਾ ਦਾਸ ਸੁਪਰਾਨਾ ਕਰਦਾ ਕਿ ਆ ਕਿ ਉਹ ਵੀ ਇਹ ਕਿਵੇਂ ਹੋ ਜੂਗਾ ਜੀ ਮੈਂ ਕਹਿੰਦਾ ਤਾਂ ਠੀਕ ਹੈ ਵੀ ਜਦੋਂ ਰੂਲ ਹੋਰ ਨੇ ਗਰਾਉਂਡ ਹੋਰ ਨੇ ਵਿਲਡ ਰਿਕਾਰਡ 올림픽 ਦੇ ਲੇਡੀਜ਼ ਦੇ ਹੋਰ ਨੇ ਜੈਂਟਸ ਦੇ ਹੋਰ ਨੇ ਮੈਂ ਅਫਸਰ ਬੁਲਾਇਆ ਮੈਂ ਕਹਿ ਰਹਾ ਕਿ